ਮੁਬਾਰਕਾਂ ਵੀ ਬਾਅਦ ਚ ਆਉਣੀ ਹੈ।
ਆਓ ਤਾਂ ਸਾਰੇ ਨਾਰਥ ਨੂੰ ਮਿਲਾਉਂਦੇ ਜੀ, ਮੈਂ ਆਪਣੇ ਸਾਰੇ
ਭਾਰਤੀ ਜਨਤਾ ਪਾਰਟੀ।
ਮੰਡਲ ਨਾਲ ਫੋਟੋ ਕਰਾ ਲਓ ਸਾਰਾ ਮੰਡਲ।
माता की जय! भारतीय जनता पार्टी जिंदाबाद! भारतीय जनता पार्टी।
ਅਗਲੀ
ਵਾਰੀ ਆਪਾਂ ਤੁਹਾਡੀ ਟੀਮ ਵੱਡੀ ਕਰਨੀ ਹੈ।
ਬੇਟਾ, ਇੱਕ ਫੋਟੋ ਲਾਈ ਸਾਡੀ। ਹਾਂ, ਅੱਗੇ ਜਾਂਦੇ ਜੀ।
ਵੀਡੀਓ ਬਣਾਉਣੀ ਹੈ?
ਨਹੀਂ ਨਹੀਂ, ਫੋਟੋ, ਫੋਟੋ।
ਇਹਨਾਂ ਨੂੰ ਵੀ ਗਾਂਹ ਆਣ ਦਿਆ ਕਰੋ ਫੋਟੋ 'ਚ।
ਵਾਈਸ ਪ੍ਰੈਜ਼ੀਡੈਂਟ ਉੱਥੇ ਆਏ ਤੁਹਾਨੂੰ ਲੈਣ, ਹਵਾਈ ਅੱਡੇ ਤੋਂ ਲੈਣ ਆਏ ਨਹੀਂ।
ਵਧਾਈ ਬਹੁਤ ਬਹੁਤ।
ਸਰ, ਇੱਧਰ ਦੇਖਿਓ।
ਦੂਸਰੇ ਯਾਰ ਪਿੱਛੇ ਹੋਈ ਜਾਓ। ਆਪਣਾ ਸੁਨੀਲ।
ਤੇਰਾ ਫੋਨ ਪਿੱਛੇ
ਹੋ ਗਈ।
Thank you ਜੀ।
ਜਿਨ੍ਹਾਂ ਦਾ ਹੋ ਗਿਆ, ਉਹ ਪਲੀਜ਼ ਪਿੱਛੇ ਹੋ ਕੇ ਦੂਸਰੇ ਕਰੀ ਜਾ। ਆ ਦੇ ਜਰਾ ਅਮਿਤ ਬਰੋਜ਼, ਅਮਿਤ, ਆਪਣੇ ਮੰਡਲ ਵੱਲੋਂ ਪਾ, ਆਪਣੇ ਮੰਡਲ ਵੱਲੋਂ ਪਾ।
ਮੋਨੂ ਭਾਈ, ਮੋਨੂ ਜੀ, ਮੋਨੂ ਸਾਹਮਣੇ ਦੇਖੋ, ਸਾਹਮਣੇ ਦੇਖੋ। ਇਕੱਠੇ ਆਇਓ, ਇਕੱਠੇ।
ਉਹ ਦੂਸਰੇ ਸਾਰਿਆਂ ਨੂੰ ਆਈ ਜਾਣਗੇ ਨਾ।
ਗਾਂਹ ਅੰਮ੍ਰਿਤਸਰ ਲਈ ਆਪਾਂ ਇਹ ਜਿੱਤ ਪ੍ਰਾਪਤ ਕਰਨੀ ਆ ਸਾਰਿਆਂ ਨੇ ਮਿਲ ਕੇ।
ਬਿਲਕੁਲ, ਬਿਲਕੁਲ ਸਰ।
ਔਰ ਕਰਨੀ ਆ ਅੰਮ੍ਰਿਤਸਰ ਲਈ।
ਬਿਲਕੁਲ ਜੀ, ਬਿਲਕੁਲ, 100% ਹੋਏਗੀ ਜੀ। ਤੁਹਾਨੂੰ ਸਾਡੇ ਵੱਲੋਂ, ਅੰਮ੍ਰਿਤਸਰ ਨਾਰਥ ਵੱਲੋਂ, ਸਾਰੀ ਟੀਮ ਵੱਲੋਂ ਲਾਂਭਾ ਨਹੀਂ ਆਉਂਦਾ।
ਲਾਂਭਾ ਨਹੀਂ ਆਉਂਦਾ ਜੀ।
ਲਾਂਭਾ ਨਹੀਂ ਆਉਂਦਾ ਕਿ ਤੁਸੀਂ ਆਪ ਕਹੋਗੇ ਕਿ ਇੱਕ ਵੱਟ ਕੱਢ ਦਿਆਂਗੇ ਇਹਨਾਂ ਦੇ। ਆਓ ਜੀ, ਆਓ। ਆਓ ਜੀ, ਸਾਰੇ ਜਣੇ। ਇਹ ਅੰਮ੍ਰਿਤਸਰ ਨਾਰਥ ਦੇ ਸਾਰਾ ਜਿਹੜੇ ਹੈਗੇ ਆ ਮੇਨ ਵਰਕਰ, ਆਪਣਾ ਆਪਣਾ ਪਰਿਚੈ ਕਰਾਓ ਸਾਰੇ ਜਣੇ। ਠੀਕ ਹੈ ਜੀ।
भारत माता की जय! भारतीय जनता पार्टी।
ਸਤਿ ਸ੍ਰੀ ਅਕਾਲ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਹੱਥ ਥੱਲੇ ਰੱਖੋ, ਹੱਥ ਥੱਲੇ ਰੱਖੋ।
ਵੀਰ ਬਜਰੰਗੇ।
ਹਰ ਹਰ
भारत माता की जय! वंदे मातरम! मातरम भाई।
ਮੈਂ ਸ਼ਕਤੀ ਕਲਿਆਣ, ਪ੍ਰਵਕਤਾ ਬੀਜੇਪੀ ਅੰਮ੍ਰਿਤਸਰ। ਜੋ ਅੰਮ੍ਰਿਤਸਰ ਦੇ ਲੋਕਾਂ ਦੀ ਬੜੇ ਸਮੇਂ ਤੋਂ ਇੱਕ ਡਿਮਾਂਡ ਸੀ ਕਿ ਸਾਨੂੰ ਲੋਕਲ ਕੈਂਡੀਡੇਟ ਚਾਹੀਦਾ ਵਾ, ਉਹ ਭਾਰਤੀ ਜਨਤਾ ਪਾਰਟੀ ਨੇ, ਨਰਿੰਦਰ ਭਾਈ ਮੋਦੀ ਨੇ ਉਹ ਸਾਡੀ ਆਸ ਜਿਹੜੀ ਆ ਪੂਰੀ ਕੀਤੀ ਆ। ਤੇ ਇਸ ਵਾਰੀ ਜਿਹੜੀ ਕਿ 2024 ਦੇ ਵਿੱਚ ਦੁਬਾਰਾ ਤੋਂ ਤੀਸਰੀ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਜਿਹੜੀ ਸਰਕਾਰ ਬਣਨ ਜਾ ਰਹੀ ਆ, ਔਰ ਜਿਹੜੀ ਜ਼ਿੰਮੇਵਾਰੀ ਉਹਨਾਂ ਨੇ ਅੰਮ੍ਰਿਤਸਰ ਤਰਨਜੀਤ ਸਿੰਘ ਸੰਧੂ ਜੀ ਨੂੰ ਦਿੱਤੀ ਆ, ਤੇ ਅੰਮ੍ਰਿਤਸਰ ਦੇ ਲੋਕਾਂ ਦਾ ਵੀ ਇਹ ਫਰਜ਼ ਬਣਦਾ ਵਾ ਕਿ ਅਸੀਂ ਤਰਨਜੀਤ ਸਿੰਘ ਸੰਧੂ ਜੀ ਨੂੰ ਜੇਤੂ ਬਣਾਈਏ ਔਰ ਭਾਰੀ ਬਹੁਮਤ ਦੇ ਨਾਲ ਜਿਤਾਈਏ, ਤਾਂ ਕਿ ਤਰਨਜੀਤ ਸਿੰਘ ਜੀ ਸੰਧੂ ਸਾਹਿਬ ਅਗਰ ਜਿੱਤ ਕੇ ਜਾਂਦੇ ਨੇ ਔਰ ਕੇਂਦਰ ਦੀ ਸਰਕਾਰ ਦੇ ਵਿੱਚ ਉਹ ਸਾਡੇ ਵਜ਼ੀਰ ਬਣਨਗੇ ਔਰ ਸਾਡੇ ਪੰਜਾਬ ਦੀ ਹੱਕ ਸੱਚ ਦੀ ਲੜਾਈ ਲਈ ਆਵਾਜ਼ ਉਠਾਉਣਗੇ ਔਰ ਅੰਮ੍ਰਿਤਸਰ ਗੁਰੂ ਦੀ ਨਗਰੀ ਵਧੀਆ ਕਾਰ ਆ, ਵਧੀਆ ਕੰਮ ਕਰਨਗੇ ਜੀ। ਵੇਖੋ ਜੀ, ਇੱਕ ਵਰਕਰਾਂ 'ਚ ਇੱਕ ਜੋਸ਼ ਆ ਜੀ, ਅੱਜ ਪੂਰਾ ਜੋਸ਼ ਆ ਜੀ। ਔਰ ਅੱਜ ਵੀ ਅਸੀਂ ਉਹਨਾਂ ਦੇ ਘਰ ਖੜ੍ਹੇ ਹਾਂ, ਹੈ ਨਾ, ਔਰ ਸਾਰੇ ਅੰਮ੍ਰਿਤਸਰ ਦੇ ਲੋਕਾਂ ਨੇ ਇਹ ਮਨ ਬਣਾ ਲਿੱਤਾ ਵਾ ਕਿ ਇਸ ਵਾਰੀ ਜਿਹੜੇ ਅੰਮ੍ਰਿਤਸਰ ਤੋਂ ਜੇਤੂ ਬਣਾਉਣਾ ਵਾ, ਆਪਾਂ ਤਰਨਜੀਤ ਸਿੰਘ ਜੀ ਸੰਧੂ ਨੂੰ ਵੋਟ ਪਾਣੀ, ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਣੀ। ਲਾਲ ਡਾਇਰੀਆਂ ਲਾਈਆਂ ਸੀਗੀਆਂ, ਇਹ ਜਨਤਾ ਫੈਸਲਾ ਕਰੇਗੀ। ਇਹ ਜਿਹੜੀ ਆ ਦੇਸ਼ ਚੱਲਦਾ ਵਾ, ਪੰਜਾਬ ਚੱਲਦਾ ਵਾ, ਇਹ ਲਾਲ ਡਾਇਰੀਆਂ ਦੇ ਨਾਲ ਨਹੀਂ ਚੱਲਦਾ। ਇਹ ਜਿਹੜੀਆਂ ਲਾਲ ਡਾਇਰੀਆਂ ਵਾਲੇ ਵਾ, ਜਨਤਾ ਨੇ ਉਹਨਾਂ ਨੂੰ ਪੂਰਨ ਤੌਰ ਦੇ ਉੱਤੇ ਨਕਾਰ ਦਿੱਤਾ ਵਾ, ਸਾਈਡ ਲਾਈਨ ਕਰ ਦਿੱਤਾ ਵਾ। ਔਰ ਜਿਹੜੀ ਕੇਂਦਰ ਦੇ ਅੰਦਰ ਆ, ਉਹ ਦੁਬਾਰਾ ਤੋਂ ਭਾਰਤੀ ਜਨਤਾ ਪਾਰਟੀ ਨਰਿੰਦਰ ਭਾਈ ਮੋਦੀ ਦੀ ਸਰਕਾਰ ਬਣਨ ਦੀ ਜਾ ਰਹੀ ਹੈ। ਔਰ ਜਿਹੜੇ ਲਾਲ ਡਾਇਰੀਆਂ ਲਈ ਫਿਰਦੇ, ਉਹਨਾਂ ਦੀਆਂ ਲਾਲ ਡਾਇਰੀਆਂ ਬੰਦ ਹੋ ਜਾਣੀਆਂ। ਮੇਰੇ ਹਿਸਾਬ ਨਾਲ ਤੇ ਸ਼ਾਇਦ ਲਾਲ ਡਾਇਰੀਆਂ ਗਵਾਚ ਹੀ ਜਾਣ। ਇੱਦਾਂ ਨਹੀਂ ਆ। ਪ੍ਰੇਮ ਪਿਆਰ ਔਰ ਭਾਈਚਾਰਕ ਸਾਂਝ ਦੀ ਗੱਲ ਕਰੀਏ ਆਪਾਂ, ਅੱਜ ਵੀ ਅਸੀਂ ਲਾਲ ਡਾਇਰੀਆਂ ਦੀ ਗੱਲ ਨਾ ਕਰੀਏ। ਅੱਜ ਪੰਜਾਬ ਕਿਸ ਹਾਲਾਤ ਦੇ ਉੱਤੇ ਖੜ੍ਹਾ ਵਾ, ਪੰਜਾਬ ਦੇ ਕਿੰਨੇ ਬੁਰੇ ਹਾਲ ਆ। ਇਹ ਫੇਰ ਬੇਨਤੀ ਕਰਦਾ ਕਿ ਭਾਰਤੀ ਜਨਤਾ ਪਾਰਟੀ ਔਰ ਨਰਿੰਦਰ ਭਾਈ ਮੋਦੀ ਨੂੰ ਪੰਜਾਬ ਦੀਆਂ 13 ਦੀਆਂ 13 ਸੀਟਾਂ ਪੰਜਾਬ ਜਿੱਤ ਕੇ ਮੋਦੀ ਸਾਹਿਬ ਦੀ ਝੋਲੀ 'ਚ ਪਾਏਗਾ ਜੀ।
ਫੋਕਸ ਬੜਾ ਕਲੀਅਰ ਹੈ ਔਰ ਪਿਛਲੇ 4 ਸਾਲਾਂ 'ਚ ਭਾਰਤ ਅਮਰੀਕਾ ਦੀ ਰਿਲੇਸ਼ਨਸ਼ਿਪ 'ਚ ਪ੍ਰਧਾਨ ਮੰਤਰੀ ਮੋਦੀ ਦੀ ਲੀਡਰਸ਼ਿਪ ਥੱਲੇ ਅਸੀਂ ਕੰਕਰੀਟ ਅਚੀਵਮੈਂਟ ਕਰਕੇ ਦਿਖਾਈਆਂ ਨੇ। ਕਈ ਇਨਵੈਸਟਮੈਂਟਾਂ ਇੰਡੀਆ 'ਚ ਆਈਆਂ ਨੇ ਡਿਫਰੈਂਟ ਸਟੇਟਾਂ 'ਚ, ਤੇ ਅਗਲੇ ਸਾਲਾਂ 'ਚ ਸਪੈਸ਼ਲੀ 2027, ਜਦੋਂ ਅੰਮ੍ਰਿਤਸਰ ਦੇ 450 ਸਾਲ ਪੂਰੇ ਹੁੰਦੇ ਆ, ਅੰਮ੍ਰਿਤਸਰ ਦੀ ਆਪਾਂ ਸਾਰਿਆਂ ਨੇ ਮਿਲ ਕੇ ਸ਼ਕਲ ਬਦਲ ਦੇਣੀ ਆ ਔਰ ਇਹਦੀ ਕਮਿਟਮੈਂਟ ਮੇਰੀ ਹੈਗੀ ਆ। ਤੁਸੀਂ ਪਹਿਲਾਂ ਕਈ ਦੇਖੇ, ਜਦੋਂ ਮੈਂ ਅਮਰੀਕਾ ਅੰਬੈਸਡਰ ਬਣ ਕੇ ਗਿਆ ਸੀ, ਮੈਨੂੰ ਵੀ ਲੋਕਾਂ ਨੇ ਕਿਹਾ ਕਈ ਅੰਬੈਸਡਰ ਆਏ, ਕਈ ਗਏ। 4 ਸਾਲ 'ਚ ਰਿਲੇਸ਼ਨਸ਼ਿਪ ਦੀ ਸ਼ਕਲ ਬਦਲੀ। ਅੰਮ੍ਰਿਤਸਰ ਦੀ ਵੀ ਬਿਲਕੁਲ ਸ਼ਕਲ ਬਦਲਾਂਗੇ। ਇੱਥੋਂ ਦਾ ਇੰਡਸਟਰੀ, ਇੱਥੋਂ ਦੀ ਟੂਰਿਜ਼ਮ, ਇੱਥੋਂ ਦੀ ਐਗਰੀਕਲਚਰ ਇਹ ਸਾਰੇ ਏਰੀਆਜ਼ ਤੇ ਸਭ ਤੋਂ ਇੰਪੋਰਟੈਂਟ ਇੱਥੋਂ ਦੀ ਐਜੂਕੇਸ਼ਨ, ਇਹ ਬਿਲਕੁਲ ਬਦਲਾਂਗੇ, ਜਿਹਦੇ ਨਾਲ ਅੰਮ੍ਰਿਤਸਰ ਦਾ ਫਾਇਦਾ ਹੋਵੇ, ਇੱਥੇ ਨੌਕਰੀਆਂ ਆਉਣ, ਇੱਥੋਂ ਦੇ ਬੱਚਿਆਂ ਨੂੰ ਭੱਜ ਕੇ ਬਾਹਰ ਨਾ ਜਾਣਾ ਪਵੇ, ਔਰ ਅਗਰ ਜਾਣਾ ਵੀ ਹੈ ਤੇ ਕੋਈ ਸਕਿੱਲ ਲੈ ਕੇ ਜਾਣ, ਡਿਗਰੀਆਂ ਨਹੀਂ। ਸੋ ਇਹਦਾ ਪੱਕਾ ਵਾਅਦਾ ਆ, ਔਰ ਜਿਹੜੇ ਮੈਂ ਪਹਿਲਾਂ ਪਰਫਾਰਮੈਂਸ ਕੀਤੀ ਆ, ਉਹ ਹੀ ਇੱਥੇ ਕਰਨੀ। ਇਹ ਤਾਂ ਅਲਟੀਮੇਟਲੀ ਅੰਮ੍ਰਿਤਸਰ ਦੇ ਸਾਰੇ ਜਿਹੜੇ ਭਰਾ ਭੈਣ ਨੇ, ਉਹ ਹੀ ਡਿਸਾਈਡ ਕਰਨਗੇ ਕਿ ਆਪਾਂ ਅੱਗੇ ਲਈ ਉਸ ਤਰ੍ਹਾਂ ਦੀ ਰਾਜਨੀਤੀ ਕਰਨੀ ਆ ਕਿ ਆਪਾਂ ਫਾਈਨਲੀ ਇੱਕ ਕੰਮ ਦੀ ਤੇ ਇੱਕ ਪਰਪਸ ਦੀ ਰਾਜਨੀਤੀ ਕਰੀਏ, ਜਿਹਦੇ 'ਚ ਸਾਡੇ ਸਾਰਿਆਂ ਦਾ ਔਰ ਖਾਸ ਤੌਰ ਤੇ ਸਾਡੇ ਬੱਚਿਆਂ ਦੀ ਭਲਾਈ ਹੋਵੇ।